Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਮੈਂ ਸਵੇਰੇ ਸਵੇਰੇ ਉੱਠ ਕੇ ਰੋਟੀ ਪਾਣੀ ਸਾਰਾ ਕੁਝ ਬਣਾ ਲਿਆ ਵਾ। ਤੇ ਗਾਇਸ, ਹੁਣ ਮੈਂ ਝਾੜੂ ਲਾਉਣ ਲੱਗੀ ਆ। ਮੈਂ ਕਿਹਾ ਫਟਾਫਟ ਝਾੜੂ ਲਾ ਦਾਂ। ਦੇਖੋ, ਝਾੜੂ ਲਾ ਕੇ ਬਸ ਉਸ ਤੋਂ ਬਾਅਦ ਨਹਾਉਣ ਜਾਣਾ ਵਾ। ਭਾਂਡੇ ਭੁੰਡੇ ਆਪਾਂ ਸਾਰਾ ਕੁਝ ਧੋ ਲਿਆ, ਸਭ ਕੁਝ ਕਰ ਲਿਆ ਵਾ। ਤੇ ਧੁੱਪ ਦੇਖੋ ਇੰਨੀ ਵਧੀਆ ਨਿਕਲੀ ਹੋਈ ਹੈ ਅੱਜ, ਧੁੱਪ 'ਚ ਬੈਠਾਂਗੇ ਆਪਾਂ, ਹੈ ਨਾ? ਵਧੀਆ ਨਿਕਲੀ ਹੋਈ ਨਾ ਧੁੱਪ ਸਾਡੇ ਇੱਥੇ। ਝਾੜੂ ਪੋਚਾ ਹੋ ਚੁੱਕਿਆ ਤੇ ਬਸ ਹੁਣ ਜਾ ਰਹੇ ਆਪਾਂ ਨਹਾਉਣ ਵਾਸਤੇ। ਨਹਾ ਨੂਹ ਕੇ ਆਉਂਦੇ ਆ, ਫਿਰ ਦੇਖਦੇ ਆ ਕੀ ਕਰਨਾ। ਤੇ ਆ ਦੇਖੋ, ਕਮਰੇ 'ਚ ਪੋਚਾ ਵੀ ਲਾਤਾ, ਕਮਰੇ 'ਚ ਸਾਰਾ ਪੋਚਾ ਲਾਤਾ ਵਾ, ਸਾਰਾ ਸਾਫ਼ ਹੋ ਗਿਆ। ਹੁਣ ਫਟਾਫਟ ਨਹਾ ਕੇ ਆਉਂਦੇ ਆ, ਨਹਾ ਕੇ ਆ ਕੇ ਫਿਰ ਬੈਠਾਂਗੇ ਆਰਾਮ ਨਾਲ। ਮੈਂ ਨਹਾ ਧੋ ਕੇ ਆ ਚੁੱਕੀ ਹਾਂ ਤੇ ਗਾਇਸ, ਦਾਣਾ ਦੇਖੋ ਕਿੱਦਾਂ ਦਾ ਹੋ ਗਿਆ। ਹੁਣ ਥੋੜਾ ਦਰਦ ਨਹੀਂ ਹੋ ਰਿਹਾ ਅੱਜ, ਅੱਜ ਠੀਕ ਲੱਗ ਰਿਹਾ। ਠੀਕ ਹੋ ਜਾਊਗਾ ਹੁਣ ਇੱਕ ਦੋ ਦਿਨ 'ਚ, ਕਿਉਂਕਿ ਬੁਖਾਰ ਦਾ ਜਿਹੜਾ ਹੁੰਦਾ ਉਹੀ ਚੀਜ਼ ਹੈ ਮੈਨੂੰ ਲੱਗਦਾ। ਤੇ ਗਾਇਸ, ਸਾਡੇ ਇੱਥੇ ਨਾ ਇੱਕ ਨਈ ਕਿਰਾਏਦਾਰਨੀ ਆਈ ਆ, ਆਂਟੀ ਜੀ ਹੈ। ਹੁਣ ਹਲੇ ਉਹ ਕਮਰਾ ਧੋਂਦੀ ਪਈ ਆ ਉੱਥੇ, ਦੇਖਦੇ ਕਦੋਂ ਆਉਂਦੀ ਆ ਰਹਿਣ ਵਾਸਤੇ। ਹੁਣ ਆਪਾਂ ਖਾਣ ਲੱਗੇ ਆ ਰੋਟੀ। ਰੋਟੀ ਦਿਖਾਉਂਦੀ ਆ ਤੁਹਾਨੂੰ। ਤੇ ਆ ਦੇਖ, ਆਹ ਹੈਗੀ ਆ ਰੋਟੀ, ਚਟਨੀ ਹੈ, ਦਾਲ ਹੈ ਤੇ ਰੋਟੀ ਹੈ। ਤੇ ਆਪਾਂ ਖਾ ਲੈਂਦੇ ਹਾਂ ਫਟਾਫਟ ਰੋਟੀ, ਪੇਟ ਪੂਜਾ ਕਰ ਲੈਂਦੇ। ਚਟਨੀ ਦੇਖ ਕੇ ਮੂੰਹ 'ਚ ਪਾਣੀ ਆ ਰਿਹਾ। ਫਟਾਫਟ ਖਾ ਕੇ ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ। ਔਰ ਇੱਕ ਗੱਲ ਦੱਸਾਂ, ਮੈਨੂੰ ਲੱਗਦਾ ਮੇਰੇ ਹਸਬੈਂਡ ਨੇ ਵਾਈਫਾਈ ਬੰਦ ਕਰਤਾ। ਸਾਡੀ ਨਾ ਆਪਸ 'ਚ ਦੋਨਾਂ ਦੀ ਸਵੇਰੇ ਲੜਾਈ ਹੋ ਗਈ ਸੀ, ਉਹ ਵਾਈਫਾਈ ਬੰਦ ਕਰਤਾ। ਹੁਣ ਉਹਨਾਂ ਨੂੰ ਮੈਂ ਨਹੀਂ ਚਲਾਉਂਗਾ ਨਾ, ਤਾਂ ਉਹਨਾਂ ਨੂੰ ਵੀ ਨਹੀਂ ਚਲਾਉਣ ਦੇਣਾ। ਪੈਸਾ ਲੈ ਲਿਓ ਠੈਂਗਾ ਮੇਰੇ ਕੋਲੋਂ। ਹਾਂ, ਮੈਂ ਦਿੰਦੀ ਹਾਂ ਪੈਸੇ ਇਹਦੇ ਰਿਚਾਰਜ ਕਰਾਉਣ ਲਈ। ਆਪਾਂ ਰੋਟੀ ਰੂਟੀ ਖਾ ਲਈ ਆ ਤੇ ਨਾਲ ਥੋੜਾ ਜਿਹਾ ਪਾਣੀ ਵੀ ਆਪਾਂ ਗਰਮ ਕਰ ਲਿਆ ਵਾ। ਪਾਣੀ ਗਰਮ ਕਰਕੇ ਰੱਖ ਲਿਆ ਪੀਣ ਵਾਸਤੇ। ਹੁਣ ਆਪਾਂ ਥੋੜਾ ਜਿਹਾ ਰੈਸਟ ਕਰਨ ਲੱਗੇ ਹਾਂ, 12 ਵੱਜ ਚੁੱਕੇ ਨੇ। ਤੇ ਆ ਦੇਖ, ਪਾਣੀ ਰੱਖ ਲਿਆ ਆਪਾਂ ਬੋਤਲ 'ਚ ਗਰਮ ਕਰਕੇ, ਹੁਣ ਇਹ ਪੀਣ ਵਾਸਤੇ। ਅੱਜ ਇਹਨਾਂ ਦੀ ਡਿੱਬੀ ਚਾਰਜ ਲਾਈ ਆ, ਦੇਖ, ਹੈਡਫੋਨ ਵਾਲੀ ਲਾਤੀ ਆ। ਮੈਂ ਕਿਹਾ ਲਾ ਦਿੰਨੀ ਹਾਂ, ਕੱਲ ਲਾਈ ਨਹੀਂ ਸੀ, ਕੱਲ ਚਾਰਜ ਨਹੀਂ ਸੀ। ਮੈਂ ਅੱਜ ਲਾਣੀ ਨਹੀਂ ਸੀ, ਮੈਨੂੰ ਬਹੁਤ ਗੁੱਸਾ ਆਇਆ। ਅੱਜ ਸਾਡੀ ਲੜਾਈ ਹੋਈ ਹੈ ਇਹਨਾਂ ਨੇ। ਦੇਖੋ ਮੈਨੂੰ ਕਿੱਦਾਂ, ਮੇਰੇ ਇੱਥੇ ਨਿਸ਼ਾਨ ਵੀ ਪੈ ਗਿਆ ਚੂੜੀਆਂ ਦਾ। ਕੱਟ ਲੱਗਿਆ ਇਹਨਾਂ ਨੇ, ਮੇਰਾ ਇੱਦਾਂ ਥੱਪੜ ਮਾਰਿਆ ਖਿੱਚ ਕੇ ਮੈਨੂੰ। ਤੇ ਇੱਥੇ ਨਾ ਮੇਰਾ ਹੱਥ ਇੱਦਾਂ ਕਰ ਲਿਆ ਮੈਂ, ਚੂੜੀ ਟੁੱਟ ਗਈ ਕਲਾਈ 'ਚ ਸਾਰੀ। ਇੱਕ ਇੱਕ ਅੱਧੀ ਚੂੜੀ ਚੁੱਭ ਵੀ ਗਈ ਵਿੱਚ। ਤੇ ਮੈਨੂੰ ਇੰਨਾ ਦਰਦ ਹੋਇਆ ਸਵੇਰੇ ਸਵੇਰੇ ਬਹੁਤ ਜ਼ਿਆਦਾ, ਖੂਨ ਵੀ ਟਾਵਲ 'ਚ ਲੱਗਿਆ ਹੋਇਆ ਹਲੇ ਵੀ। ਗਾਇਸ, ਮੈਂ ਸੋ ਕੇ ਉੱਠ ਚੁੱਕੀ ਹਾਂ ਤੇ ਕੰਘੀ ਕੁੰਘੀ ਕਰ ਲਿਆ ਆਪਾਂ, ਸਭ ਕੁਝ ਕਰ ਲਿਆ ਵਾ। ਤੇ ਹੁਣ ਮੈਂ ਤਿਆਰ ਹੋਣਾ ਵਾ ਥੋੜਾ ਜਿਹਾ, ਤਿਆਰ ਹੋ ਕੇ ਫਿਰ ਮਿਲਦੀ ਹਾਂ ਤੁਹਾਨੂੰ। ਗਾਇਸ, ਮੈਂ ਤਿਆਰ ਸ਼ਿਆਰ ਹੋ ਚੁੱਕੀ ਹਾਂ, ਡੈਡੀ ਵੀ ਆ ਚੁੱਕੇ ਤੇ ਚਾਹ ਵੀ ਬਣਾਤੀ, ਉਹ ਚਾਹ ਪੀ ਰਹੇ ਨੇ, ਦਿਖਾਉਂਦੀ ਹਾਂ ਤੁਹਾਨੂੰ। ਚਾਹ ਪੀ ਰਹੇ ਨੇ ਬੈਠ ਕੇ। ਤੇ ਬਸ ਹੁਣ ਆਪਾਂ ਕੀ ਕਰਨਾ ਵਾ, ਆਪਾਂ ਵੀ ਥੋੜੀ ਜਿਹੀ ਚਾਹ ਪੀ ਲੈਣੀ ਆ, ਅੱਧਾ ਕੱਪ ਆ ਪਈ ਹੈ ਸਾਡੀ ਚਾਹ, ਥੋੜੀ ਜਿਹੀ ਚਾਹ ਪੀ ਲੈਂਦੇ ਹਾਂ ਤੇ ਬਸ ਉਸ ਤੋਂ ਬਾਅਦ ਸਬਜ਼ੀ ਕੱਟਾਂਗੇ। ਅੱਜ ਬਣਾਵਾਂਗੇ ਮਟਰ, ਆਲੂ ਮਟਰ ਬਣਾਵਾਂਗੇ ਤਾਂ ਉਹਦੀ ਸਬਜ਼ੀ ਖਾਵਾਂਗੇ ਆਪਾਂ। ਮੈਂ ਬਣਾਉਣ ਲੱਗੀ ਆ ਆਲੂ ਮਟਰ। ਤੇ ਆ ਦੇਖੋ, ਮੇਰਾ ਕੰਮ ਹੋ ਗਿਆ ਸਾਰਾ। ਤੇ ਆ ਲਸਣ ਪਿਆਜ਼ ਪਿਆ ਇੱਥੇ ਬਗਲ 'ਚ ਛਿੱਲੇ ਹੋਏ। ਤੇ ਹੁਣ ਆਪਾਂ ਜਾ ਰਹੇ ਚਾਹ ਪੀਣ, ਚਾਹ ਬਣ ਚੁੱਕੀ ਹੈ, ਚਾਹ ਪੀ ਕੇ ਫਿਰ ਬਸ ਸਬਜ਼ੀ ਬਣਾਵਾਂਗੇ।
ਗਾਇਜ਼, ਜੋਤੀ ਨੇ ਤੁਹਾਨੂੰ ਦੱਸਿਆ ਨਾ ਅੱਜ ਕਿ ਮੇਰੀ ਜੋਤੀ ਨਾਲ ਲੜਾਈ ਹੋ ਗਈ ਹੈ। ਤੇ ਗਾਇਜ਼, ਮੇਰੀ ਜੋਤੀ ਨਾਲ ਲੜਾਈ ਨਹੀਂ ਹੋਈ ਸੀਗੀ, ਗੱਲ ਇਸ ਤਰ੍ਹਾਂ ਹੋਈ ਸੀਗੀ ਕਿ ਮਜ਼ਾਕ ਕਰ ਰਹੇ ਸੀਗੇ। ਮਜ਼ਾਕ ਦੇ ਵਿੱਚ ਇਹ ਹੈ ਕਿ ਉਹ ਹੱਥ ਇੱਦਾਂ ਚੱਲ ਗਿਆ, ਇਹਨੇ ਮੂੰਹ ਅੱਗੇ ਕਰਤਾ, ਉਹ ਇਹਦੇ ਹੌਲੀ ਜਿਹੀ ਲੱਗ ਗਿਆ। ਪਰ ਇਹ ਇੰਨੀ ਤੇਜ਼ ਨਹੀਂ, ਮੈਂ ਜਿੰਨਾ ਇਹ ਦੱਸ ਰਹੀ ਹੈ ਨਾ, ਜਿੰਨਾ ਆਪਣੇ ਕੋਲੋਂ ਦੱਸ ਰਹੀ ਹੈ।
ਹੌਲੀ ਜਿਹੀ ਨਹੀਂ ਲੱਗਿਆ। ਹਾਂ, ਖੂਨ ਦਿਖਾਵਾਂ? ਕੱਪੜੇ 'ਚ ਖੂਨ ਲੱਗਿਆ, ਦਿਖਾਵਾਂ?
ਹੁਣ ਤੂੰ ਇੱਧਰ ਦੇਖੋ, ਇਹਦੇ ਮੂੰਹ ਤੇ ਦੇਖੋ, ਕਿਤੇ ਦਿਖ ਰਿਹਾ ਤੁਹਾਨੂੰ?
ਹੱਥ 'ਚ ਚੂੜੀ ਟੁੱਟ ਗਈ ਸੀ, ਨਿਸ਼ਾਨ ਹੋਇਆ।
ਤੇ ਚੂੜੀ, ਉਹ ਤਾਂ ਉਹਨੂੰ ਮਜ਼ਾਕ ਕਰਦੇ ਸੀਗੇ, ਮਜ਼ਾਕ ਮਜ਼ਾਕ ਦੇ ਵਿੱਚ ਇਹਨੇ ਵੀ ਮੇਰੇ ਮਾਰੇ ਆ, ਮੈਂ ਵੀ ਮਾਰਤਾ। ਬਸ ਇਹ ਕਿ ਚਲ ਮੈਂ ਮਜ਼ਾਕ 'ਚ ਮਾਰਿਆ, ਇਹ ਥੋੜ੍ਹਾ ਤੇਜ਼ ਲੱਗ ਗਿਆ, ਕਿਉਂਕਿ
ਹਾਂ, ਪਹਿਲੇ ਸਟਾਰਟਿੰਗ ਇਹਨੇ ਕੀਤੀ।
ਨਹੀਂ, ਕਿਉਂਕਿ ਮੇਰਾ ਹੱਥ ਥੋੜ੍ਹਾ ਜਿਹਾ ਭਾਰੀ ਆ, ਇਹਨੂੰ ਤਾਂ ਇੱਦਾਂ ਲੱਗਾ ਕਿ ਮੈਂ ਤੇਜ਼ ਮਾਰਤਾ। ਪਰ ਇਹ ਕਿ ਮੈਂ ਉੱਦਾਂ ਨਹੀਂ ਕੋਈ ਇਹਨੂੰ ਜੈਨੂਅਨ ਉੱਦਾਂ ਨਹੀਂ ਮਾਰਿਆ ਹੈਗਾ। ਮੈਂ ਇਹਨੂੰ ਕਿਉਂ ਮਾਰੂੰਗਾ? ਇਹ ਤਾਂ ਮੇਰੀ ਜਾਨ ਆ ਪੂਰੀ ਇਹ।
ਕੱਪੜਾ ਦਿਖਾਵਾਂ? ਸਵਾਦ ਆ।
ਮੈਂ ਇਹਨੂੰ ਕਦੀ ਮਾਰ ਸਕਦਾ?
ਕੱਪੜਾ ਦਿਖਾਵਾਂ?
ਹੈਂ? ਆ ਲੈ, ਇਹ ਕੱਪੜਾ ਲੈ ਕੇ ਬੈਠੀ ਹੈ ਤੱਕ, ਹੈਂ? ਬੁਲਾ ਲਾ CID, CID ਬੁਲਾ ਲਾ। ਇਹ ਕੱਪੜਾ ਲੈ ਕੇ ਬੈਠੀ ਹੈ ਤੱਕ। ਆ ਦੇਖੋ, ਹੁਣ ਦੇਖੋ ਕੱਪੜਾ ਦਿਖਾਉਣ ਲੱਗੀ ਹੈ। ਆ ਲਓ।
ਇਹਦੇ ਵਿੱਚ ਖੂਨ ਲੱਗਿਆ।
ਆ ਲਓ, ਸਬੂਤ ਰੱਖਿਆ ਹੋਇਆ।
ਆਹ ਦੇਖੋ, ये तो बाद का है, टॉवल में भी लगा हुआ है खून।
ਹਾਂ, ਲੱਗਿਆ। ਅੱਛਾ, ਮੈंने ਕਿੱਥੇ ਨਿਕਲਿਆ ਸੀ, ਕਿੱਥੋਂ ਨਿਕਲਿਆ ਸੀ?
ਕਲਾਈ ਚੋਂ ਨਿਕਲਿਆ ਸੀ, ਚੂੜੀ ਚੁੱਭ ਗਈ ਸੀ।
ਸੁਣ ਲਿਆ, ਕਲਾਈ ਚੋਂ ਨਿਕਲਿਆ ਸੀ, ਚੂੜੀ ਚੁੱਭ ਗਈ ਸੀ।
ਆਹ ਦੇਖੋ।
ਤੇ ਫਿਰ ਮੈਨੂੰ ਕਿਉਂ ਕਹਿ ਰਹੀ ਹੈ ਕਿ ਮੈਂ ਕੱਢਿਆ?
ਤੇ ਤੁਸੀਂ ਮਾਰਿਆ ਮੈਨੂੰ, ਤੁਹਾਡੇ ਨਾਲ ਹੀ ਚੂੜੀ ਟੁੱਟੀ ਆ। ਹਾਂ।
ਤੇ ਚੂੜੀ
ਆ ਦੇਖੋ, ਅੱਜ ਦੂਜੀ ਚੂੜੀਆਂ ਪਾਈਆਂ, ਸੰਨ 47 ਦੀ ਚੂੜੀਆਂ ਪਾਈਆਂ ਅੱਜ ਮੈਂ।
ਨਹੀਂ, ਅੱਛਾ, ਜੇ ਚੂੜੀ ਟੁੱਟੀ ਆ ਤੇ ਮੈਂ
ਹਾਂ, ਤੁਹਾਡੀ ਵਜ੍ਹਾ ਨਾਲ ਨਹੀਂ ਟੁੱਟੀ।
ਮੇਰੀ ਵਜ੍ਹਾ ਨਾਲ ਕਿਵੇਂ? ਤੂੰ ਮੇਰੇ
ਜੇ ਤੁਸੀਂ ਮਾਰਿਆ ਤਾਂ ਮੈਂ ਆਪ ਨੂੰ ਬਚਾਇਆ। ਤੁਹਾਡਾ ਹੱਥ ਮੇਰੇ ਮੂੰਹ ਤੇ ਜਗ੍ਹਾ ਹੱਥ ਤੇ ਲੱਗੀ, ਚੂੜੀ ਟੁੱਟ ਗਈ।
ਚੂੜੀ ਤਾਂ ਟੁੱਟੀ।
ਇਹ ਦੇਖੋ।
ਚੂੜੀ ਪਤਾ ਕਦੋਂ ਟੁੱਟੀ ਸੀ?
ਇਹ ਦੇਖੋ, ਹਾਲੇ ਵੀ ਇੱਥੇ ਸੁੱਜਿਆ।
ਹੁਣ ਮੇਰੀ ਸੁਣੇਂਗੀ? ਚੂੜੀ ਉਦੋਂ ਟੁੱਟੀ ਸੀ ਜਦੋਂ ਇਹਨੇ ਮੇਰੇ ਮਾਰਿਆ ਸੀ ਪਿੱਠ ਦੇ ਉੱਪਰ।
ਹਾਲੇ ਵੀ ਇਹਦਾ ਨਿਸ਼ਾਨ ਪਿਆ ਕੱਟ ਦਾ ਇੰਨਾ ਵੱਡਾ।
ਆਪਣਾ ਇਹਨੂੰ ਨਿਸ਼ਾਨ ਦਿਖ ਰਿਹਾ ਹੈ ਨਾ?
ਤੁਹਾਡਾ ਕਿਹੜਾ ਨਿਸ਼ਾਨ ਦਿਖਾਇਓ?
ਨਹੀਂ, ਆਪਣਾ ਇਹਨੂੰ ਨਿਸ਼ਾਨ ਦਿਖ ਰਿਹਾ। ਇਹਨੇ ਜਦੋਂ ਆਪ ਇਹਨੇ ਮੈਨੂੰ ਮਾਰਿਆ, ਜਦੋਂ ਚੂੜੀ ਟੁੱਟੀ ਆ, ਉਸ ਤੋਂ ਬਾਅਦ ਇਹਦੇ ਲੱਗੀ ਹੈ।
ਮਾਰਿਆ? ਜੇ ਇਹਨਾਂ ਨੇ ਮਾਰਿਆ ਦੋ ਵਾਰੀ, ਕੁਛ ਨਹੀਂ। ਜਦੋਂ ਮੈਂ ਪਹਿਲਾਂ ਪਿੱਠ ਤੇ ਮੈਂ ਵੀ ਮਾਰਿਆ, ਉਹ ਲੱਗਿਆ ਨਹੀਂ, ਮੈਨੂੰ ਮਜ਼ਾ ਨਹੀਂ ਆਇਆ। ਤੇ ਦੂਜੀ ਵਾਰੀ ਮੈਂ ਇੱਥੇ ਫੇਸ ਤੇ ਇਹਨਾਂ ਨੇ ਮਾਰਿਆ, ਇਹਨਾਂ ਦੇ ਦੋ, ਇੱਕ ਵਾਰ ਨਹੀਂ ਮਾਰਿਆ, ਇਹਨਾਂ ਦੂਜੀ ਇੰਨੀ ਜ਼ੋਰ ਦੀ ਖਿੱਚ ਕੇ ਮਾਰੇ ਬਿਨਾਂ ਸੋਚੇ ਸਮਝੇ। ਹਾਂ, ਪਹਿਲੇ ਤੁਸੀਂ ਦੋ ਵਾਰੀ ਫੇਸ ਤੇ ਮਾਰਿਆ ਸੀ।
ਹੁਣ ਤੁਸੀਂ ਇਮਾਨਦਾਰੀ ਨਾਲ ਦੱਸੋ, ਇਹ ਕਿੰਨੀ ਖੁਸ਼ ਹੋ ਕੇ ਦੱਸ ਰਹੀ ਹੈ। ਹੁਣ ਤੁਸੀਂ ਦੱਸੋ, ਹੁਣ ਮੈਂ ਮਾਰ ਸਕਦਾ?
ਮਾਰ ਸਕਦੇ ਹੋ ਤੁਸੀਂ, ਕਿਉਂ?
ਹਾਂ। ਇਹ ਦੱਸ, ਇਹ ਹੈ ਹੀ ਨਹੀਂ, ਇਹ ਭੋਲਾ ਪੰਛੀ ਲੱਗਦਾ, ਇੰਨਾ ਭੋਲਾ ਪੰਛੀ ਹੈਗਾ ਇਹ?
ਹੈਗੀ ਆ ਮੈਂ।
ਇਹ ਭੋਲਾ ਪੰਛੀ ਨਹੀਂ, ਇਹ ਤਾਂ ਵੇਚ ਕੇ ਖਾ ਜੂਗੀ ਪੇਡੂ ਵੀ। ਹਾਂ।
तुम भी।
ਆ ਲਓ, ਆਹ ਦੇਖ ਲਓ, ਹੁਣ ਇਹ ਵੀਡੀਓ 'ਚ ਹੀ ਮੈਨੂੰ ਮਾਰਦੀ ਰਹਿੰਦੀ ਹੈ ਤੇ ਦੱਸੋ ਮੈਂ ਮਾਰੂੰਗਾ?
मैं प्यार से मारती, सबको पता ही।
ਚਲੋ ਗਾਇਜ਼, ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ, like, comment, share, channel subscribe ਕਰ ਦਿਓ। ਯਾਰ, ਸਬਸਕ੍ਰਾਈਬ ਨਹੀਂ ਕਰਦੇ ਯਾਰ, ਸਬਸਕ੍ਰਾਈਬ ਤਾਂ ਕਰਿਆ ਕਰੋ ਪਲੀਜ਼ ਯਾਰ, ਆਈ ਰਿਕੁਐਸਟ। ਤੇ ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ
ਬਾਏ ਬਾਏ।
ਹੁਣ ਮਾਰਿਆ। ਆ ਦੇਖਿਓ ਗਾਇਜ਼, ਦੇਖ ਲਿਆ।